ਕੋਈ ਵੀ ਡਰ ਹੈਗਾ।
ਇਹਨੂੰ ਤਾਂ ਮੈਂ ਸਾਂਭ ਹੀ ਲੈਣਾ ਆ। ਤੇ ਬਾਕੀ ਰਹੀ ਗੱਲ ਉਹਦੇ ਭਰਾ ਦੀ, ਜਿੰਨੀਆਂ ਗੱਲਾਂ ਉਹਨਾਂ ਨੂੰ ਕਹੀ ਕਹਿ ਦਿੱਤੀ, ਹਾਏ ਕਹਿ ਦਿੱਤੀ ਕਰ ਦਿੱਤੀ।
ਹੈਲੋ।
ਹੈਲੋ।
ਇੱਕ
ਸੰਦੀਪ।
ਹਾਂਜੀ ਮਾਸੀ ਜੀ।
ਇੱਕ।
ਸੰਦੀਪ, ਗੱਲ ਸੁਣ। ਨਹੀਂ, ਤੂੰ ਇਹੋ ਗੱਲ ਹੀ ਕਹਿ ਵੀ ਮੰਮੀ ਦੀ ਗੱਲ ਮੰਨੇਗੀ ਨਾ ਤੇ ਚੰਗੀ ਰਹੇਂਗੀ। ਹੁਣ ਮੈਂ ਕਹਿ ਮੰਮੀ ਦੀ ਸਾਰੀਆਂ ਗੱਲਾਂ ਮੰਨਨੀ ਆ ਤੇ ਮੰਮੀ ਮੇਰੇ ਕਹਿਣੇ 'ਚ ਤੇ ਮੈਂ ਮੰਮੀ ਦੀ ਗੱਲ ਹੂੰ।
ਹੋਇਆ ਵਾ ਅੱਗੇ ਮਾਸੀ, ਹੁਣ ਮੈਂ ਕੀ ਕਰ ਸਕਦੀ ਹਾਂ?
ਮੈਂ ਪੁੱਤ ਇਸ ਕਰਕੇ ਕਹਿਣ ਡਈ ਆ ਵੀ ਪੈਸੇ ਤੁਹਾਡੇ ਕੰਮ ਆ ਜਾਣਗੇ।
ਮੈਂ ਤਾਂ ਸਗੋਂ ਨਾਲ ਨਾਲ ਉਹਦੇ ਰਹਿਣ ਡਈ ਆ। ਉਹ ਕਹਿੰਦਾ ਮੈਨੂੰ ਕਹਿ-
ਹੂੰ, ਕੋਈ ਦਿਮਾਗ ਵਿੱਚ ਕੀ ਚੱਲਣ ਡਿਆ?
ਮੈਂ ਤਾਂ ਜ਼ਿਆਦਾ ਕੰਮ ਵੀ ਨਹੀਂ ਕਰਨ ਦਿੰਦੀ, ਆਪੇ ਕਰ ਲੈਂਦੀ ਹਾਂ।
ਹੂੰ ਹੂੰ।
ਮੈਂ ਕਿਹਾ ਚੱਲ ਤੂੰ ਲਾਗੇ ਖਲੋਤੀ ਰਿਹਾ ਕਰ।
ਅੱਛਾ ਅੱਛਾ।
ਹਾਂਜੀ।
ਠੀਕ ਹੈ, ਕੋਈ ਗੱਲ ਨਹੀਂ। ਹਾਏ।
ਤੇ ਬਾਕੀ ਨਾ ਇੱਕ ਵਾਰੀ ਤੁਸੀਂ ਸਮਝਾ ਦਿਓ, ਤੁਹਾਡੀ ਗੱਲ ਜ਼ਿਆਦਾ ਮੰਨਦੀ ਆ।
ਕੋਈ ਗੱਲ ਨਹੀਂ, ਮੈਂ ਵੀ ਸਮਝਾ ਦੂੰਗੀ। ਤੇ ਬਾਕੀ ਜਿੱਥੇ ਤੱਕ ਮੈਨੂੰ ਪਤਾ ਨਾ ਰਮਨ ਦਾ ਇਹ ਦੱਸਿਆ ਵੀ ਨਹੀਂ ਦੱਸਿਆ ਉਹਨੇ ਆਪਣੇ ਭਰਾ ਨੂੰ ਕੁਝ ਵੀ?
ਨਹੀਂ ਦੱਸਿਆ ਤਾਂ ਕੁਝ ਨਹੀਂ ਆ। ਤੇ ਮਾਸੀ ਜੀ, ਬਾਕੀ ਪਤਾ ਨਹੀਂ ਹੁੰਦਾ ਕੋਈ ਵੀ।
ਉਹ ਨਹੀਂ।
ਇਹਦੀ ਗੱਲ ਨਹੀਂ ਮੰਨਣੀ ਤੇ ਮੈਂ ਕਿਹਦੀ ਗੱਲ ਮੰਨਣੀ ਆ? ਨਾਲੇ ਉਹ ਵੀ ਮੇਰਾ ਚੰਗਾ ਹੀ ਸੋਚਦੇ ਆ, ਉਹਨਾਂ ਮਾੜਾ ਥੋੜੀ ਸੋਚਣਾ ਵਾ।
ਇਹ ਤੇ ਗੱਲ ਸਹੀ ਆ। ਤੇ ਤੂੰ ਏਦਾਂ ਮੇਰੀ ਭੈਣ ਬਣ ਕੇ
ਮਾਂ ਬਣ
ਮੇਰੀ ਭੈਣ ਬਣ ਕੇ ਨਾ ਏਦਾਂ ਹੀ ਮੰਮੀ ਦੇ ਅੱਗੇ ਕੋਈ ਜਵਾਬ ਨਾ ਦੇਈਂ, ਠੀਕ ਆ ਨਾ?
ਕੇ ਮੈਂ ਉਦਾਂ ਹੀ ਕਰ ਲੂੰਗੀ।
ਬਾਕੀ ਇਹ ਗੱਲ ਵਾ ਕਿ ਆਪਾਂ ਨਾ ਤੇਰੇ ਪਿੰਡ ਜਾਵਾਂਗੇ ਕਿਸੇ ਦਿਨ, ਠੀਕ ਆ?
ਪੈਸਿਆਂ ਵਾਲੀ ਗੱਲ ਕਰ ਲਓ ਨਾ।
ਪੈਸਿਆਂ ਵਾਲੀ ਸੱਚ ਆਹੋ, ਕਿ ਮੰਮੀ ਦਾ ਮੁੰਡਾ ਹੀ ਹੈ ਨਾ, ਉਹਨਾਂ ਨੂੰ ਵੀ।
ਦੋ ਇੱਕ।
ਬਾਕੀ ਇਹ ਗੱਲ ਵਾ, ਮੰਮੀ ਨੂੰ ਨਾ ਦੁੱਖ ਬੜਾ ਵਾ ਕਿ ਉਹਨਾਂ ਦਾ ਵੀ ਮੁੰਡਾ ਗਿਆ ਵਾ, ਠੀਕ ਆ? ਤੇ ਤੂੰ ਪੈਸੇ,
ਦੋ ਇੱਕ।
ਇੱਕ ਮਿੰਟ।
ਦੋ ਇੱਕ।
ਜੋਤ, ਮੰਮੀ ਨੂੰ ਨਾ ਦੁੱਖ ਬੜਾ ਵਾ।
ਜੇ ਕੱਲ ਨੂੰ ਮੇਰੀ ਰੱਬ ਨੇ ਕਿਤੇ ਸੁਣ ਲਈ ਨਾ, ਫਿਰ ਆਪੇ ਮੇਰਾ ਪੁੱਤ ਘਰ ਬਣਾਊਗਾ।
ਹਾਂਜੀ, ਤੇ ਤੂੰ ਟੈਨਸ਼ਨ ਨਾ ਲਿਆ ਕਰ ਕੋਈ ਵੀ, ਠੀਕ ਆ? ਤੇ ਬਾਕੀ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ ਕਿ ਆਪਾਂ ਤੇਰੇ ਪਿੰਡ ਚੱਲਾਂਗੇ, ਠੀਕ ਆ?
ਠੀਕ ਆ, ਠੀਕ ਆ, ਕਿੰਨੀ ਵਾਰੀ ਕਹਿਣਾ।
ਦੋ ਇੱਕ।
ਜੋਤ, ਇਹ ਗੱਲ ਤੇ ਮੈਨੂੰ ਵੀ ਪਤਾ ਵਾ ਕਿ ਹੈਲੋ।
ਹੈਲੋ। ਜਦੋਂ ਤੁਸੀਂ ਹੁੰਦੇ ਜੇ ਮਾਸੀ ਲਾਗੇ, ਉਦੋਂ ਕਰਦੇ ਜੇ ਮਾਸੀ ਵੱਲ ਦੀਆਂ ਗੱਲਾਂ, ਤੇ ਜਦੋਂ ਮੇਰੇ ਲਾਗੇ ਆ ਜਾਂਦੇ ਜੇ, ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਜੇ। ਅੜ ਗਿਆ ਸੀਨ।
ਦੋ ਇੱਕ।
ਕਲੀਅਰ ਮੇਰੀ ਜ਼ੁਬਾਨ।
ਦੋ ਇੱਕ।
ਭਾਜੀ, ਇੱਕ ਮਿੰਟ।
ਸਾਲਾ ਵੀਡੀਓ 'ਚ ਮਰ ਜਾਂਦਾ ਵਾ ਦੂਜੇ ਕਪਾੜ 'ਚ। ਦੋ ਇੱਕ।
ਤੇ ਜਦੋਂ ਤੁਸੀਂ ਮੇਰੇ ਲਾਗੇ ਆ ਜਾਂਦੇ ਜੇ, ਹਾਏ ਜ਼ੁਬਾਨ ਨਹੀਂ ਚੱਲਣ ਦੀ, ਚਲੋ।
ਦੋ ਇੱਕ।
ਜਦੋਂ ਮੇਰੇ ਲਾਗੇ ਆ ਜਾਂਦੇ ਆ, ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਆ, ਕੋਈ ਗੱਲ ਨਹੀਂ ਦੀਦੀ।
ਇੱਕ।
ਹੋਰ ਮੁਖਤਾਰ ਸਿੰਘ ਜੀ, ਠੀਕ ਠਾਕ?
ਵਧੀਆ ਮਾਸੀ ਜੀ।
ਹੋਰ ਲਵਲੀ, ਠੀਕ ਠਾਕ ਜੀ ਤੁਸੀਂ?
ਹਾਂਜੀ, ਠੀਕ ਠਾਕ, ਆਪਣੀ ਸੁਣਾਓ ਤੁਸੀਂ? ਆਪਾਂ ਵੀ ਨਾ ਇੱਥੇ ਆਏ ਸੀ ਗੁਰਦਾਸਪੁਰ।
ਸਪੈਸ਼ਲ ਆਏ ਜੇ ਕਿ ਜਾਂ
ਇੱਕ।
ਹੋਰ ਮੁਖਤਾਰ ਸਿੰਘ ਜੀ, ਠੀਕ ਠਾਕ?
ਦੋ ਇੱਕ।
ਮਾਸੀ ਜੀ, ਜੋਤ ਨਹੀਂ ਲੱਭਣ ਦੀ ਕਿਤੇ, ਕਿੱਥੇ ਆ?
ਉਹ ਤੇ ਸੰਦੀਪ ਦੋਵੇਂ ਜਣੀਆਂ ਚਾਹ ਬਣਾਉਂਦੀਆਂ ਸੀ ਰਸੋਈ ਵਿੱਚ।
ਲਵਲੀ ਭਾਜੀ ਕਿੱਦਾਂ ਮੁੜਿਆ? ਲਵਲੀ ਦਾ ਸੀਨ ਵੇਖਿਓ ਯਾਰ, ਲਵਲੀ।
ਕਿਉਂ?
ਇੱਕ।
ਜੋਤ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ। ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ।
ਉਹ ਆ ਵੀ ਮੀਂਹ ਜਿਹਾ ਲੱਥ ਪਿਆ।
ਜੀ ਨਹੀਂ ਨਹੀਂ, ਫੋਨ ਨੂੰ ਕੀ ਹੋਣਾ ਵਾ, ਉਦਾਂ ਹੀ ਪਿਆ ਹੋਣਾ ਅੰਦਰ ਕਿਤੇ, ਤਾਂ ਕਰਕੇ ਵੇਖਿਆ ਨਹੀਂ ਗਿਆ।
ਨਹੀਂ ਨਹੀਂ, ਇਹ
Two one.
ਉਹ ਮੇਰੀ ਗੱਲ ਸੁਣ, ਇੰਨੀ ਗੱਲ ਤੇ ਹੈ ਨਹੀਂ ਆ ਕਿ ਤੂੰ ਮੈਨੂੰ ਫੋਨ ਨਾ ਕਰੇ।
One. ਨਹੀਂ ਆਉਣਾ ਨਾ ਵੇਖੋ ਤੁਸੀਂ।
ਨਹੀਂ ਉਹਦਾ ਨਹੀਂ।
One.
ਦੀਦੀ ਮੈਂ ਕਰਾਵਾਂ ਕੁਛ?
ਜੋਤ, ਕਰਾਉਣਾ ਕੀ ਆ, ਮੈਨੂੰ ਪਹਿਲਾਂ ਗੱਲ ਦੱਸ ਉਰੇ ਆ। ਵੀਰ ਕੁਝ ਪੁੱਛਦਾ?
Two one.
ਵੀਰ ਤੇਰਾ ਪੁੱਛਦਾ ਹੈ ਕੁਝ?
ਨਹੀਂ ਨਹੀਂ।
ਹਾਂਜੀ ਹਾਂਜੀ ਹਾਂਜੀ।
ਮਾਈਕ ਲਾਏ। One.
ਵੇ ਦਲਜੀਤ, ਕੋਈ ਗੱਲ ਦੱਸੀ?
ਹਾਂਜੀ ਭੈਣ ਜੀ ਹੱਸ-
ਵੇ ਦਲਜੀਤ, ਕੋਈ ਗੱਲ ਦੱਸੀ ਨਹੀਂ ਉਹਨੇ?
ਭੈਣ ਜੀ ਮੇਰਾ ਹੱਸਦੇ।
ਹਾਏ ਰੱਬਾ।
Two one.
ਪੁੱਛਾਂ ਦਲਜੀਤ ਨੂੰ। ਵੇ ਦਲਜੀਤ, ਇੱਥੇ ਖਲੋਤੇ ਭੈਣ ਭਰਾ ਕੋਈ ਗਲਤ ਨਹੀਂ ਕੀਤੀ?
ਮੰਮੀ ਭੈਣ ਜੀ ਕੋਈ ਗੱਲ ਨੀ।
ਹਾਏ ਰੱਬਾ ਵੇ,
ਟੈਨ ਕੋਈ ਗੱਲ ਨਹੀਂ ਭੈਣ ਜੀ, ਟੈਨਸ਼ਨ ਲੈਣੀ।
ਅੱਜ ਕੀ ਹੋ ਗਿਆ ਸੀ? ਨਹੀਂ ਹੁੰਦੇ ਅੱਜ।
One.
ਪੁੱਛਾਂ ਦਲਜੀਤ ਨੂੰ।
ਭੈਣ ਜੀ।
Two one.
ਦੱਸ, ਦੋਵੇਂ ਭੈਣ ਭਰਾ ਉੱਥੇ ਖਲੋਤੇ। ਵੇ ਦਲਜੀਤ, ਦੋਵੇਂ ਜਾਣੇ ਉੱਥੇ।
ਹਾਂਜੀ ਮੰਮੀ।
ਹੁਣ ਮੈਂ ਨੀ ਕੋਈ ਵੀ ਡਰ ਹੈਗਾ।
ਮੰਮੀ ਹੱਸਣ ਕੋ ਨਹੀਂ।
ਇਹਨੂੰ ਤਾਂ ਮੈਂ ਸਾਂਭ ਹੀ ਲੈਣਾ ਆ। ਤੇ ਬਾਕੀ ਰਹੀ ਗੱਲ ਉਹਦੇ ਭਰਾ ਦੀ, ਜਿੰਨੀਆਂ ਗੱਲਾਂ ਉਹਨਾਂ ਨੂੰ ਕਹੀ ਕਹਿ ਦਿੱਤੀ, ਹਾਏ ਕਹਿ ਦਿੱਤੀ ਕਰ ਦਿੱਤੀ।
ਬੋਲਿਓ ਕੁਛ।
ਹੈਲੋ।
ਹੈਲੋ।
One.
Sandeep.
ਹਾਂਜੀ ਮਾਸੀ ਜੀ।
One.
Sandeep, ਗੱਲ ਸੁਣ। ਨਹੀਂ, ਤੂੰ ਇਹੋ ਗੱਲ ਹੀ ਕਹਿ ਵੀ ਮੰਮੀ ਦੀ ਗੱਲ ਮੰਨੇਗੀ ਨਾ ਤੇ ਚੰਗੀ ਰਹੇਂਗੀ। ਹੁਣ ਮੈਂ ਕਹਿ ਮੰਮੀ ਦੀ ਸਾਰੀਆਂ ਗੱਲਾਂ ਮੰਨਨੀ ਆ ਤੇ ਮੰਮੀ ਮੇਰੇ ਕਹਿਣੇ 'ਚ ਤੇ ਮੈਂ ਮੰਮੀ ਦੀ ਗੱਲ ਹੂੰ।
ਹੋਇਆ ਵਾ ਅੱਗੇ ਮਾਸੀ, ਹੁਣ ਮੈਂ ਕੀ ਕਰ ਸਕਦੀ ਹਾਂ?
ਮੈਂ ਪੁੱਤ ਇਸ ਕਰਕੇ ਕਹਿਣ ਡਈ ਆ ਵੀ ਪੈਸੇ ਤੁਹਾਡੇ ਕੰਮ ਆ ਜਾਣਗੇ।
ਮੈਂ ਤਾਂ ਸਗੋਂ ਨਾਲ ਨਾਲ ਉਹਦੇ ਰਹਿਣ ਡਈ ਆ। ਉਹ ਕਹਿੰਦਾ ਮੈਨੂੰ ਕਹਿ-
ਹੂੰ, ਕੋਈ ਦਿਮਾਗ ਵਿੱਚ ਕੀ ਚੱਲਣ ਡਿਆ?
ਮੈਂ ਤਾਂ ਜ਼ਿਆਦਾ ਕੰਮ ਵੀ ਨਹੀਂ ਕਰਨ ਦਿੰਦੀ, ਆਪੇ ਕਰ ਲੈਂਦੀ ਹਾਂ।
ਹੂੰ ਹੂੰ
ਮੈਂ ਕਿਹਾ ਚੱਲ ਤੂੰ ਲਾਗੇ ਖਲੋਤੀ ਰਿਹਾ ਕਰ।
ਅੱਛਾ ਅੱਛਾ।
ਹਾਂਜੀ।
ਠੀਕ ਹੈ, ਕੋਈ ਗੱਲ ਨਹੀਂ। ਹਾਏ।
ਤੇ ਬਾਕੀ ਨਾ ਇੱਕ ਵਾਰੀ ਤੁਸੀਂ ਸਮਝਾ ਦਿਓ, ਤੁਹਾਡੀ ਗੱਲ ਜ਼ਿਆਦਾ ਮੰਨਦੀ ਆ।
ਕੋਈ ਗੱਲ ਨਹੀਂ, ਮੈਂ ਵੀ ਸਮਝਾ ਦੂੰਗੀ। ਤੇ ਬਾਕੀ ਜਿੱਥੇ ਤੱਕ ਮੈਨੂੰ ਪਤਾ ਨਾ ਰਮਨ ਦਾ ਦੱਸਿਆ ਵੀ ਨਹੀਂ ਦੱਸਿਆ ਉਹਨੇ ਆਪਣੇ ਭਰਾ ਨੂੰ ਕੁਝ ਵੀ।
ਨਹੀਂ ਦੱਸਿਆ ਤਾਂ ਕੁਝ ਨਹੀਂ ਆ ਤੇ ਮਾਸੀ ਜੀ ਬਾਕੀ ਪਤਾ ਨਹੀਂ ਹੁੰਦਾ ਕੋਈ ਵੀ।
ਉਹ ਨਹੀਂ।
ਇਹਦੀ ਗੱਲ ਨਹੀਂ ਮੰਨਣੀ ਤੇ ਮੈਂ ਕਿਹਦੀ ਗੱਲ ਮੰਨਣੀ ਆ? ਨਾਲੇ ਉਹ ਵੀ ਮੇਰਾ ਚੰਗਾ ਹੀ ਸੋਚਦੇ ਆ, ਉਹਨਾਂ ਮਾੜਾ ਥੋੜੀ ਸੋਚਣਾ ਵਾ।
ਇਹ ਤੇ ਗੱਲ ਸਹੀ ਆ। ਤੇ ਤੂੰ ਏਦਾਂ ਮੇਰੀ ਭੈਣ ਬਣ ਕੇ
ਮਾਂ ਬਣ ਗਈ।
Two one.
ਮੇਰੀ ਭੈਣ ਬਣ ਕੇ ਨਾ ਏਦਾਂ ਹੀ ਮੰਮੀ ਦੇ ਅੱਗੇ ਕੋਈ ਜਵਾਬ ਨਾ ਦੇਈਂ, ਠੀਕ ਆ ਨਾ?
ਠੀਕ ਹੈ, ਮੈਂ ਉਦਾਂ ਹੀ ਕਰ ਲੂੰਗੀ।
ਬਾਕੀ ਇਹ ਗੱਲ ਵਾ ਕਿ ਆਪਾਂ ਨਾ ਤੇਰੇ ਪਿੰਡ ਜਾਵਾਂਗੇ ਕਿਸੇ ਦਿਨ, ਠੀਕ ਆ?
ਪੈਸਿਆਂ ਵਾਲੀ ਗੱਲ ਕਰ ਲਓ ਨਾ ਪਹਿਲਾਂ।
ਪੈਸਿਆਂ ਵਾਲੀ ਸੱਚਾ ਉਹ ਕਿ ਮੰਮੀ ਦਾ ਮੁੰਡਾ ਹੀ ਹੈ ਨਾ, ਉਹਨਾਂ ਨੂੰ ਵੀ।
ਵੀ ਹਾਂ ਵੀ।
Two one.
ਬਾਕੀ ਇਹ ਗੱਲ ਵਾ, ਮੰਮੀ ਨੂੰ ਨਾ ਦੁੱਖ ਬੜਾ ਵਾ ਕਿ ਉਹਨਾਂ ਦਾ ਵੀ ਮੁੰਡਾ ਗਿਆ ਵਾ, ਠੀਕ ਆ? ਤੇ ਤੂੰ ਪੈਸੇ ਇੱਕ ਮਿੰਟ।
Two one.
ਜੋਤ, ਮੰਮੀ ਨੂੰ ਨਾ ਦੁੱਖ ਬੜਾ ਵਾ।
ਜੇ ਕੱਲ ਨੂੰ ਮੇਰੀ ਰੱਬ ਨੇ ਕਿਤੇ ਸੁਣ ਲਈ ਨਾ, ਫਿਰ ਆਪੇ ਮੇਰਾ ਪੁੱਤ ਘਰ ਬਣਾਊਗਾ।
ਹਾਂਜੀ, ਤੇ ਤੂੰ ਟੈਨਸ਼ਨ ਨਾ ਲਿਆ ਕਰ ਕੋਈ ਵੀ, ਠੀਕ ਆ? ਤੇ ਬਾਕੀ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ ਕਿ ਆਪਾਂ ਤੇਰੇ ਪਿੰਡ ਚੱਲਾਂਗੇ, ਠੀਕ ਆ?
ਠੀਕ ਆ, ਠੀਕ ਆ, ਕਿੰਨੀ ਵਾਰੀ ਕਹਿਣਾ?
Two one.
ਜੋਤ, ਇਹ ਗੱਲ ਤੇ ਮੈਨੂੰ ਵੀ ਪਤਾ ਵਾ ਕਿ ਹੈਲੋ।
ਹੈਲੋ। ਜਦੋਂ ਤੁਸੀਂ ਹੁੰਦੇ ਜੇ ਮਾਸੀ ਲਾਗੇ, ਉਦੋਂ ਕਰਦੇ ਜੇ ਮਾਸੀ ਵੱਲ ਦੀਆਂ ਗੱਲਾਂ, ਤੇ ਜਦੋਂ ਮੇਰੇ ਲਾਗੇ ਆ ਜਾਂਦੇ ਜੇ, ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਜੇ। ਅੜ ਗਿਆ ਸੀਨ।
Two one.
Clear ਮੇਰੀ ਜ਼ੁਬਾਨ।
Two one.
ਭਾਜੀ, ਇੱਕ ਮਿੰਟ।
ਸਾਲਾ ਵੀਡੀਓ 'ਚ ਮਰ ਜਾਂਦਾ ਵਾ ਦੂਜੇ ਕਪਾੜ 'ਚ। Two one.
ਤੇ ਜਦੋਂ ਤੁਸੀਂ ਮੇਰੇ ਲਾਗੇ ਆ ਜਾਂਦੇ ਜੇ, ਹਾਏ ਜ਼ੁਬਾਨ ਨਹੀਂ ਚੱਲਣ ਦੀ, ਚਲੋ।
Two one.
ਜਦੋਂ ਮੇਰੇ ਲਾਗੇ ਆ ਜਾਂਦੇ ਆ, ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਆ, ਕੋਈ ਗੱਲ ਨਹੀਂ ਦੀਦੀ।
One.
ਹੋਰ ਮੁਖਤਾਰ ਸਿੰਘ ਜੀ, ਠੀਕ ਠਾਕ?
ਵਧੀਆ ਮਾਸੀ ਜੀ।
ਹੋਰ ਲਵਲੀ, ਠੀਕ ਠਾਕ ਜੀ ਤੁਸੀਂ?
ਹਾਂਜੀ, ਠੀਕ ਠਾਕ, ਆਪਣੀ ਸੁਣਾਓ ਤੁਸੀਂ? ਆਪਾਂ ਵੀ ਨਾ ਇੱਥੇ ਆਏ ਸੀ ਗੁਰਦਾਸਪੁਰ।
ਸਪੈਸ਼ਲ ਆਏ ਜੇ ਕਿ ਜਾਂ?
One.
ਹੋਰ ਮੁਖਤਾਰ ਸਿੰਘ ਜੀ, ਠੀਕ ਠਾਕ?
Two one.
ਮਾਸੀ ਜੀ, ਜੋਤ ਨਹੀਂ ਲੱਭਣ ਦੀ ਕਿਤੇ, ਕਿੱਥੇ ਆ?
ਉਹ ਤੇ ਸੰਦੀਪ ਦੋਵੇਂ ਜਣੀਆਂ ਚਾਹ ਬਣਾਉਂਦੀਆਂ ਨੇ ਰਸੋਈ ਵਿੱਚ।
ਲਵਲੀ ਭਾਜੀ ਕਿੱਦਾਂ ਮੁੜਿਆ? ਲਵਲੀ ਦਾ ਸੀਨ ਵੇਖਿਓ ਯਾਰ, ਲਵਲੀ।
ਕਿਉਂ?
One.
ਜੋਤ, ਸਤਿ ਸ਼੍ਰੀ ਅਕਾਲ ਭੈਣ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ।
ਉਹ ਆ ਵੀ ਮੀਂਹ ਜਿਹਾ ਲੱਥ ਪਿਆ।
ਜੀ ਨਹੀਂ ਨਹੀਂ, ਫੋਨ ਨੂੰ ਕੀ ਹੋਣਾ ਵਾ, ਉਦਾਂ ਹੀ ਪਿਆ ਹੋਣਾ ਅੰਦਰ ਕਿਤੇ, ਤਾਂ ਕਰਕੇ ਵੇਖਿਆ ਨਹੀਂ ਗਿਆ।
ਨਹੀਂ ਨਹੀਂ, ਇਹ
One. Two one.
ਉਹ ਮੇਰੀ ਗੱਲ ਸੁਣ, ਇੰਨੀ ਗੱਲ ਤੇ ਹੈ ਨਹੀਂ ਆ ਕਿ ਤੂੰ ਮੈਨੂੰ ਫੋਨ ਨਾ ਕਰੇ।
One.
ਨਹੀਂ ਆਉਣਾ ਨਾ, ਵੇਖੋ ਤੁਸੀਂ।
ਨਹੀਂ, ਉਧਰ।
One.
ਦੀਦੀ, ਮੈਂ ਕਰਾਵਾਂ ਕੁਛ?
ਜੋਤ, ਕਰਾਉਣਾ ਕੀ ਆ, ਮੈਨੂੰ ਪਹਿਲਾਂ ਗੱਲ ਦੱਸ ਉਰੇ ਆ। ਵੀਰ ਕੁਝ ਪੁੱਛਦਾ?
Two one.
ਵੀਰ ਤੇਰਾ ਪੁੱਛਦਾ ਹੀ ਕੁਝ?
ਨਹੀਂ ਨਹੀਂ।
ਮਾਈਕ ਲਾਏ।
ਹਾਂਜੀ ਹਾਂਜੀ।
One.
ਵੇ ਦਲਜੀਤ, ਕੋਈ ਗੱਲ ਦੱਸੀ?
ਹਾਂਜੀ ਭੈਣ ਜੀ ਹੱਸ-
ਵੇ ਦਲਜੀਤ, ਕੋਈ ਗੱਲ ਦੱਸੀ ਨਹੀਂ ਉਹਨੇ?
ਭੈਣ ਜੀ ਮੇਰਾ
ਹਾਏ ਰੱਬਾ।
Two one.
ਪੁੱਛਾਂ ਦਲਜੀਤ ਨੂੰ। ਵੇ ਦਲਜੀਤ, ਇੱਥੇ ਖਲੋਤੇ ਭੈਣ ਭਰਾ, ਕੋਈ ਗਲਤ ਨਹੀਂ ਕੀਤੀ?
ਮੰਮੀ
ਹਾਏ ਰੱਬਾ ਵੇ, ਅੱਜ ਕੀ ਹੋ ਗਿਆ ਸੀ?
ਭੈਣ ਕੋਈ ਗੱਲ ਨਹੀਂ ਭੈਣ ਜੀ, ਟੈਨਸ਼ਨ ਲੈਣੀ।
ਨਹੀਂ ਹੁੰਦੇ ਅੱਜ।
ਚਲੋ ਹੱਥ।
One.
ਪੁੱਛਾਂ ਦਲਜੀਤ ਨੂੰ।
ਭੈਣ ਜੀ।
Two one.
ਦੱਸ, ਦੋਵੇਂ ਭੈਣ ਭਰਾ ਉੱਥੇ ਖਲੋਤੇ। ਵੇ ਦਲਜੀਤ, ਦੋਵੇਂ ਜਾਣੇ ਉੱਥੇ।
ਹਾਂਜੀ ਮੰਮੀ। ਮੰਮੀ ਹੱਸਣ ਕੋਲ।
ਹੁਣ ਮੈਂ ਨੀ।